ਤਾਂ ਵੋਟਾਂ ਦੀ ਗਿਣਤੀ ਵਿਚਾਲੇ ਲਗਾਤਾਰ ਆ ਰਹੇ ਰੁਝਾਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਨੂੰ ਵੱਡੀ ਲੀਡ ਮਿਲ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦੀ ਜਿੱਤ ਦੀ ਤਸਵੀਰ ਸਾਫ਼ ਹੁੰਦੀ ਨਜ਼ਰ ਆ ਰਹੀ ਹੈ। ਸਭ ਦੇ ਵਿਚਾਲੇ ਹੀ ਮਹਿੰਦਰ ਭਗਤ ਦੇ ਘਰ ਤੋਂ ਲੈ ਕੇ ਪੂਰੇ ਜਲੰਧਰ ਤੱਕ ਜਸ਼ਨ ਦਾ ਮਾਹੌਲ ਬਣਿਆ ਹੋਇਆ। ਮੌਕੇ ਦੇ ਉੱਤੇ ਢੋਲੀ ਸੱਦੇ ਗਏ ਨੇ, ਭੰਗੜੇ ਪਾਏ ਜਾ ਰਹੇ ਨੇ, ਜਿੱਤ ਦੀ ਖੁਸ਼ੀ ਮਨਾਈ ਜਾ ਰਹੀ, ਲੱਡੂ ਵੰਡੇ ਜਾ ਰਹੇ ਹੈ ਤੇ ਇੱਕ ਦੂਜੇ ਦੇ ਗਲ ਲੱਗ ਲੱਗ ਕੇ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ। ਦੱਸ ਦਈਏ ਕਿ ਮੌਕੇ ਦੇ ਉੱਤੇ ਸਮੂਹ ਆਪ ਦੇ ਵਰਕਰਾਂ ਦੇ ਵੱਲੋਂ ਇੱਕ ਦੂਜੇ ਨੂੰ ਜਿੱਤ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਤੇ ਮਹਿੰਦਰ ਭਗਤ ਦੇ ਘਰ ਤੋਂ ਲੈ ਕੇ ਪੂਰੇ ਵੈਸਟ ਜਲੰਧਰ ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਹਲਕਾ ਵੈਸਟ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਫਿਰ ਤੋਂ ਦੁਬਾਰਾ ਤੋਂ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ ਤੇ। ਅੱਜ ਜੋ ਜਿੱਤ ਪ੍ਰਾਪਤ ਹੋਈ ਆ, ਉਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਰਕੇ ਹੋਈ ਆ, ਉਹਨਾਂ ਦੇ ਵਿਕਾਸ ਕਾਰਜਾਂ ਕਰਕੇ ਹੋਈ ਆ, ਕਿਉਂਕਿ ਦੋ ਸਾਲ ਦੀ ਕਾਰਗੁਜ਼ਾਰੀ ਜਿਹੜੀ ਉਹਨਾਂ ਦੀ, ਉਹ ਦੱਸ ਰਹੀ ਆ ਪੰਜਾਬ ਦੇ ਲੋਕਾਂ ਨੂੰ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪੰਜਾਬ ਦਾ ਵਿਕਾਸ ਕਰਨ ਲਈ ਪੰਜਾਬ ਦੇ ਵਿੱਚ ਆਈ ਆ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਬਹੁਤ-ਬਹੁਤ ਵਧਾਈ, ਪੂਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈ ਆ ਤੇ ਖਾਸ ਕਰਕੇ ਜਿਹੜੇ ਹਲਕਾ ਵੈਸਟ ਦੇ ਵੋਟਰਾਂ ਨੂੰ ਮੈਂ ਬਹੁਤ-ਬਹੁਤ ਵਧਾਈ ਵੀ ਦਿੰਦੀ ਆ ਤੇ ਬਹੁਤ-ਬਹੁਤ ਧੰਨਵਾਦ ਵੀ ਕਰਦੀ ਆ ਉਹਨਾਂ ਦਾ, ਜਿਹੜੇ ਉਹਨਾਂ ਨੇ ਆਸ ਉਮੀਦ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ ਆ ਤੇ ਆਮ ਆਦਮੀ ਪਾਰਟੀ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਤੇ ਪੂਰਾ ਖਰਾ ਉਤਰੀ ਗਈ। ਸਾਡੇ ਜਿਹੜੇ ਵਿਧਾਇਕ ਬਣਨ ਜਾ ਰਹੇ ਆ ਮਹਿੰਦਰ ਭਗਤ ਜੀ, ਉਹ ਜਿਹੜੇ ਹਲਕਾ ਵੈਸਟ ਦੇ ਵਿਕਾਸ ਆ, ਉਹ ਪਹਿਲ ਦੇ ਆਧਾਰ ਤੇ ਕਰਨਗੇ ਤੇ ਲੋਕਾਂ ਦੀ ਹਰ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਗੇ, ਹਰ ਸਮੱਸਿਆ ਦਾ ਹੱਲ ਹੋਊ।
ਮਾਨ ਸਾਹਿਬ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਹੋਈ ਆ, ਮਾਨ ਸਾਹਿਬ ਨੂੰ ਵਧਾਈ ਦੇਤੀ ਆ ਅਸੀਂ।
ਤੇ ਤੇ ਆ ਰਹੇ ਆ ਰਹੇ ਹੁਣ?
ਹਾਂਜੀ, ਅੱਜ ਨਹੀਂ ਕੱਲ੍ਹ ਆ ਜਾਣਗੇ।
ਠੀਕ ਹੈ। ਅੱਛਾ, ਕੀ ਨਸ਼ੇ ਤੇ ਸੱਟਾ ਦੋ ਮੁੱਦੇ ਆ ਵੈਸਟ ਦੇ ਵਿੱਚ ਆਮ ਨੇ, ਕੀ ਕੋਈ ਬਲੂਪ੍ਰਿੰਟ ਹੈ ਜਾਂ ਗੱਲਬਾਤ ਹੋਈ ਹੈ ਮਾਨ ਸਾਹਿਬ ਦੇ ਨਾਲ ਵੀ ਕਿਵੇਂ ਇਹਨੂੰ ਹੱਲ ਕਰਨਾ?
ਨਸ਼ੇ ਦਾ ਮੁੱਦਾ ਬੜਾ ਰਿਹਾ ਵੈਸਟ 'ਚ।
ਦੇਖੋ, ਜਿਹੜੇ ਮੁੱਦੇ ਰਹੇ ਆ ਨਸ਼ਿਆਂ ਦੇ, ਉਹ ਤਾਂ ਆਮ ਪਬਲਿਕ ਨੂੰ ਪਤਾ ਕਿ ਇਹ ਨਸ਼ਾ ਕੋਈ ਆਮ ਆਦਮੀ ਪਾਰਟੀ ਦੇ ਹੋਂਦ ਜਦੋਂ ਦੇ ਵਿੱਚ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਕੋਈ ਉਦੋਂ ਤੋਂ ਨਹੀਂ ਆਇਆ ਨਸ਼ਾ। ਇਹ ਨਸ਼ਾ ਤਾਂ ਪਹਿਲੀਆਂ ਸਰਕਾਰਾਂ ਤੁਹਾਨੂੰ ਵੀ ਪਤਾ ਲੈ ਕੇ ਆਈਆਂ ਤੇ ਪਰ ਜਿਹੜੀ ਇਹ ਹੌਲੀ ਹੌਲੀ ਜਿਹੜਾ ਇਸ ਮਸਲੇ ਦਾ ਹੱਲ ਆ ਹੋ ਸਕਦਾ, ਕਿਉਂਕਿ ਜਿਹੜਾ ਕੋਈ ਵੀ ਕੰਮ ਆ ਉਹਨੂੰ ਟਾਈਮ ਲੱਗ ਸਕਦਾ ਥੋੜਾ, ਪਰ ਨਸ਼ੇ ਨੂੰ ਬਹੁਤ ਜ਼ਿਆਦਾ ਠੱਲ ਪੈ ਚੁੱਕੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹਦੇ ਵਿੱਚ ਨਸ਼ੇ ਦਾ ਤੁਸੀਂ ਦੇਖੋ ਕਿ ਦੌਰ ਘਟਦਾ ਜਾ ਰਿਹਾ। ਜਗ੍ਹਾ ਜਗ੍ਹਾ ਤੇ ਜਿਹੜੀ ਛਾਪੇਮਾਰੀ ਹੋ ਰਹੀ ਆ, ਜਗ੍ਹਾ ਜਗ੍ਹਾ ਤੇ ਜਿਹੜੇ ਅਸੀਂ ਫੜ ਕੇ ਜਿਹੜੇ ਹੈਗੇ ਨੇ ਉਹਨਾਂ ਨੂੰ ਅੰਦਰ ਦੇ ਰਹੇ ਆ ਤੇ ਇਸ ਕਰਕੇ ਨਸ਼ੇ ਦਾ ਜਿਹੜਾ ਆ ਉਹ ਪ੍ਰਕੋਪ ਹੌਲੀ ਹੌਲੀ ਘਟ ਜਾਏਗਾ। ਘਟ ਗਿਆ ਬਹੁਤ ਤੇ ਖਤਮ ਕਰਾਂਗੇ ਨਸ਼ਾ।
ਔ- ਔਰਤਾਂ ਦੀ ਆਸ ਪੂਰੀ ਕਰ ਦੋਗੇ ਹੁਣ ਵੈਸਟ ਜਿੱਤਣ ਤੋਂ ਬਾਅਦ?
ਬਿਲਕੁਲ, ਔਰਤਾਂ ਨੂੰ ਦੇਖੋ ਆਸ ਉਮੀਦ ਕਰਕੇ ਉਹਨਾਂ ਨੇ ਵੋਟ ਪਾਈ ਆ। ਪੰਜਾਹ ਪਰਸੈਂਟ ਔਰਤਾਂ ਦੀ ਵੋਟ ਹੁੰਦੀ ਆ ਤੇ ਉਹਨਾਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਨੇ ਜੋ ਵੀ ਵਾਅਦੇ ਪਹਿਲਾਂ ਕੀਤੇ ਆ, ਜੇ ਬਿਜਲੀ ਬਿੱਲ ਜਿਹੜਾ ਜ਼ੀਰੋ ਦੀ ਗੱਲ ਸੀਗੀ, ਛੇ ਸੌ ਯੂਨਿਟ ਦੀ ਗੱਲ ਸੀਗੀ, ਉਹ ਫ੍ਰੀ ਕਰ ਦਿੱਤੀ। ਸਕੂਲ ਬਣਨੇ ਅੱਛੇ ਸ਼ੁਰੂ ਹੋ ਗਏ, ਹੈਲਥ ਲਈ ਆਪਣੇ ਮੁਹੱਲਾ ਕਲੀਨਿਕ ਬਣਨੇ ਸ਼ੁਰੂ ਹੋ ਗਏ, ਜਿਹੜੀਆਂ ਬੀਬੀਆਂ ਨੂੰ ਆਸ ਉਮੀਦ ਸੀਗੀ ਆਮ ਆਦਮੀ ਪਾਰਟੀ ਤੋਂ, ਉਹਨਾਂ ਨੂੰ ਪਤਾ ਕਿ ਜਲਦੀ ਜਿਹੜੀ ਗਰੰਟੀ ਆ ਉਹ ਪੂਰੀ ਕਰ।
ਇਹ ਕਦੋਂ ਤੱਕ ਕਦੋਂ ਕੁ ਤੱਕ ਹੋ ਸਕਦਾ? ਕਿਉਂਕਿ ਸੀਐਮ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਵੀ ਆਏ ਸੀਗੇ, ਉਹ ਵੀ ਕਹਿੰਦੇ ਸੀ ਵੀ ਜਲਦ ਪੂਰਾ ਹੋਏਗਾ। ਹੁਣ ਤੁਸੀਂ ਵੀ ਦੋ ਸਾਲ ਤੇ ਹੋ ਗਏ, ਦੋ ਢਾਈ ਸਾਲ ਹੋ ਗਏ।
ਦੇਖੋ, ਜਿਹੜੀ ਜਿਹੜੀਆਂ ਗਰੰਟੀਆਂ ਆ, ਟਾਈਮ ਤਾਂ ਲੱਗ ਸਕਦਾ। ਹੁਣ ਇੰਨੇ ਚਿਰ ਦਾ ਸੱਤਰ ਸਾਲਾਂ ਦਾ ਤਾਣਾ ਬਾਣਾ ਇਹਨਾਂ ਨੇ ਉਲਝਾਇਆ ਆ ਜਿਹੜਾ, ਉਹਨੂੰ ਫਿਰ ਵੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਇਮਾਨਦਾਰੀ ਤੇ ਸੂਝਵਾਨ ਦੇ ਨਾਲ ਬੜਾ ਅੱਛਾ ਕਰ ਦਿੱਤਾ ਪੰਜਾਬ ਨੂੰ।
ਪੈਨ ਡਰਾਈਵ ਲੈ ਕੇ ਬੋਲਦੇ ਪੈਨ ਡਰਾਈਵ ਦਾ।
ਰੰਗਲਾ ਪੰਜਾਬ ਬਣਨਾ ਸ਼ੁਰੂ ਹੋ ਗਿਆ ਪੰਜਾਬ ਹੁਣ, ਤੇ ਇਸ ਕਰਕੇ ਆ ਦੇਖੋ ਤੁਸੀਂ, ਆ ਆਪਣੇ ਹਲਕਾ ਵੈਸਟ ਦੇ ਵੋਟਰਾਂ ਨੇ ਦੱਸ ਦਿੱਤਾ ਕਿ ਆਮ ਆਦਮੀ ਪਾਰਟੀ ਕੰਮ ਕਰ ਰਹੀ ਪੰਜਾਬ ਦੇ ਵਿੱਚ ਬਹੁਤ।
ਇੱਕ ਅੰਗੁਰਾਲ ਉਹਨਾਂ ਪੈਨ ਡਰਾਈਵ ਲੈ ਕੇ ਬੜਾ ਚਰਚਾ ਚੱਲੀ ਸੀ ਪੈਨ ਡਰਾਈਵ ਦੀ, ਉਸ ਨੂੰ ਕਿਸ ਤਰ੍ਹਾਂ
ਅੰਗੁਰਾਲ ਹੁਣਾਂ ਦੀ ਪੈਨ ਡਰਾਈਵ ਚੱਲੀ ਨਹੀਂ।
ਚਲੋ, ਉਹ ਤਾਂ ਹੁਣ ਅੱਜ ਮੈਂ ਕੋਈ ਗੱਲ ਹੀ ਨਹੀਂ ਕਰਨੀ।
ਦੇਖਦੇ ਹੋ?